ਗਾਲ ਕੱਢੀ ਹੈ ਯਾਰ ਇਹਨੇ ਯਾਰ।
ਚੁੱਪ ਕਰ ਤੁਸੀਂ।
ਇੱਕ ਤੇ ਕਰੀ ਨਾ, ਇੱਕ ਤੇ ਬਾਈ।
ਜਸਨਾ ਭੂੰਦੜ ਮੋਟਰਸਾਇਕਲ ਜਿੱਤਿਆ ਮੁੰਡੇ ਨੇ ਰਾਤ। ਪਿੰਡ ਅੰਨੀਓਂ ਸਨਮਾਨ ਜਸਨੇ ਦਾ। ਕਰੀਂ ਤੁਸੀਂ ਫੋਟੋ।
ਸਾਰੇ ਨਾਰਾਜ਼ ਨਾ ਹੋਣ, ਕਈ ਵਿੱਚ ਵਿੱਚ ਨਹੀਂ ਹੋਣਾ।
ਬਸ।
ਓਏ ਮਲੰਗ ਨੂੰ ਕੌਣ ਲਾਤਾ ਹੁੰਦਾ ਯਾਰ?
ਮੂੰਹ ਬੰਦ ਕਰ ਲਾ। ਚਲੋ ਬਈ, ਖੜ ਜਾ ਇੱਕ।
ਖੜ ਜਾ ਬਾਈ ਯਾਰ, ਮੇਰੀ ਵੀ ਕਰਦੀ ਫੋਟੋ ਯਾਰ।
ਬਾਈ ਇੱਧਰ ਦੇਖੋ ਸਾਰੇ।
ਖਿੱਚੀ ਲੈ।
ਆਜੋ ਬਾਈ, ਦੂਜੇ ਆਜੋ। ਆਜੋ ਬਾਈ, ਸਾਰੇ ਨੇੜੇ ਆਜੋ। ਚਲੋ। ਜਸਨੀ ਦਾ ਪਿਤਾ ਆਵੇ, ਜਸਨੀ ਦਾ ਪਿਤਾ ਨੇ ਫੋਨ ਟਰੈਕਟਰ ਦੇ ਬਾਹਰ। ਆਜੋ ਇੱਧਰ ਚੱਕ ਬਾਈ।
ਜਸਨੇ ਦੇ ਡੈਡੀ ਨੂੰ ਬੇਨਤੀ ਆ, ਨੇੜੇ ਹੋ।
ਜਸਨੀ ਦਾ ਪਿਤਾ ਪਹਿਲੇ ਵੀ ਮੋਟਰਸਾਈਕਲ। ਇੱਧਰ ਚੱਕ ਬਾਈ ਯਾਰ।
ਜਸਨੇ ਦਾ ਡੈਡੀ ਵੀ ਰਾਤ ਸਾਈਕਲ ਜਿੱਤ ਗਿਆ। ਬੈਸਟ ਸੀਗਾ ਉਹ ਵੀ।
ਆ ਫੌਜੀ ਓਏ।